ਅੰਦਰ ਚੱਲ।
ਉਧਰ ਜਾ,
ਕਿਹਨੂੰ ਦਿੱਤਾ ਗੁਟਕਾ ਸਾਹਿਬ? ਆ ਵੀਡੀਓ ਬਣਾਇਆ ਦੀ ਯਾਰ।
ਉਧਰ।
ਕਿਹਨੂੰ ਦਿੱਤਾ ਗੁਟਕਾ ਸਾਹਿਬ? ਕਿਹਨੂੰ ਦਿੱਤਾ ਤੂੰ?
ਕਿਹਨੂੰ ਦਿੱਤਾ ਕੀ? ਇਹਨੇ ਕਹਿੰਦੇ ਘਰ ਦੇ ਨਾਲ ਹੈਗੇ ਖਾਲਸਾ ਜੀ, ਕਹਿੰਦੇ ਘਰ ਦੇ ਨਾਲ ਹੈਗੇ।
ਤੂੰ ਦੱਸ ਕਿਹਨੂੰ ਦਿੱਤਾ ਹੈ? ਇਹਦੇ ਘਰ ਦੇ ਨਾਲ ਆ। ਤੂੰ ਗੁਟਕਾ ਲੈਣ ਆਇਆ, ਤੇਰੇ ਨਾਲ ਕੌਣ ਆਇਆ ਇਹ?
ਮੈਂ ਪੁੱਛਿਆ ਇਹਨੂੰ,
ਕੋਈ ਨਹੀਂ ਆਇਆ ਅੰਕਲ ਜੀ।
ਕੀ ਕਿਹਾ ਤੈਨੂੰ ਆ ਕੇ?
ਮੈਂ ਕਿਹਾ ਬਾਬਾ ਜੀ ਗੁਟਕਾ ਸਾਹਿਬ ਦੇ ਦਿਓ।
ਮੈਂ ਪੁੱਛਿਆ ਤੈਨੂੰ ਕਿਹਦੇ ਕੋਲ ਲੈਣਾ, ਤੂੰ ਕਿਹਨੇ ਲੈਣਾ ਗੁਟਕਾ?
ਹਾਂ, ਤੇ ਤੂੰ ਕੀ ਕਿਹਾ ਇਹਨੂੰ?
ਮੈਂ ਕਿਹਾ ਬਾਬਾ ਜੀ ਚਾਹੀਦਾ ਹੈ।
ਚਾਹੀਦਾ ਵਾ। ਏਦਾਂ ਦੇਤਾ ਗੁਟਕਾ ਨੇ ਤੈਨੂੰ? ਦੱਸ, ਇਹ ਗੁਟਕਾ ਦੇਤਾ ਹੀ ਇਹਨੂੰ। ਇਹ ਨਸ਼ਾ ਕਰਦਾ ਵਾ, ਉੱਥੇ ਜਾ ਕੇ ਅੰਗ ਪਾੜਦੇ ਗੁਟਕਾ ਸਾਹਿਬ ਦੇ ਫੇਰ।
ਨਹੀਂ ਖਾਲਸਾ ਜੀ,
ਇਹ ਤਾਂ ਚੱਲ ਜੇ ਬੱਚਾ ਵਾ, ਕੱਲ ਨੂੰ ਕੋਈ ਹੋਰ ਆ ਜਾਏ ਤੇ ਫੇਰ
ਇਹ ਤੇ ਬੱਚਾ ਵਾ, ਤੈਨੂੰ ਕੋਈ ਵੀ ਆ ਗੁਟਕਾ ਸਾਹਿਬ ਮੈਂ ਤੁਸੀਂ ਦੇ ਦਿੰਦੇ ਜੇ ਗੁਟਕਾ।
ਮੇਰੀ ਬੇਨਤੀ ਸੁਣੋ।
ਬੇਨਤੀ ਤੈਨੂੰ ਮੈਂ ਕਰਾਉਣਾ, ਤੈਨੂੰ ਬੇਨਤੀ, ਚਿੰਤਾ ਕਾਹਤੋਂ ਕਰਦਾ ਤੂੰ?
ਨਹੀਂ,
ਤੁਸੀਂ ਦੁਕਾਨਦਾਰੀਆਂ ਬਣਾਈਆਂ, ਧੰਦਾ ਬਣਾਇਆ ਬਾਣੀ ਦਾ, ਤੁਹਾਨੂੰ ਸ਼ਰਮ ਨਹੀਂ ਤੁਹਾਨੂੰ?
ਇਹਨੇ ਕਿਹਾ ਕਿ
ਜਾ ਸਮਝੀ ਦੀ ਪਾਜਨ ਚੋ।
ਇਹਨੂੰ ਦੱਸ ਪਹਿਲਾਂ ਮੈਨੂੰ, ਇਹਨੂੰ ਕਿਵੇਂ ਦੇਤਾ ਗੁਟਕਾ ਸਾਹਿਬ ਤੂੰ?
ਇਹਨੇ ਮੈਨੂੰ ਕਿਹਾ ਕਿ ਮੇਰੇ ਘਰਦਿਆਂ ਨੇ ਨਾਲ ਨਹੀਂ।
ਕੌਣ ਹੈ ਇਹ? ਕਿੱਥੇ ਹੈ ਘਰ ਦੇ ਨਾਲ ਵੇਖੇ ਤੂੰ? ਤੂੰ ਪੁੱਛਿਆ ਘਰ ਦੇ ਕਿੱਥੇ ਆ?
ਨਹੀਂ, ਇਹ ਨਹੀਂ।
ਫੇਰ ਤੂੰ ਕਿਉਂ ਗੁਟਕਾ ਸਾਹਿਬ ਦੇਤਾ ਉਹਨੂੰ ਏਦਾਂ? ਇਹ ਜਾ ਕੇ ਉੱਥੇ ਅੰਗ ਪਾੜ ਕੇ ਸੁੱਟਦੇ ਮਾਰੇ, ਕੌਣ ਜ਼ਿੰਮੇਵਾਰ ਆ? ਤੁਹਾਡੇ ਕੋਲ ਖੋਲਿਆ? ਇੱਧਰ ਰੱਖ ਇਹਨੂੰ, ਸਾਡੇ ਨੂੰ ਇੱਧਰ ਰੱਖ, ਇੱਧਰ ਰੱਖ ਇਹਨੂੰ। ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਗੁਟਕਾ ਸਾਹਿਬ ਤੇਰੇ ਕੋਲ ਅਥਾਰਟੀ ਪੋਥੀਆਂ ਵਿੱਚ ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ?
ਇਹ ਥੋੜ
ਆ ਵੇਖੋ ਜੀ ਸੰਗਤ ਜੀ, ਨਿਤਨੇਮ ਦਾ ਗੁਟਕਾ ਸਾਹਿਬ ਆ। ਆ ਬੱਚਾ ਇਹਦੇ ਕੋਲ, ਅਸੀਂ ਤਾਂ ਸਾਨੂੰ ਰਾਹ ਖਲੋਤਾ ਤੋਂ ਜਾਣ ਡਿਆ ਸੀ, ਉੱਥੇ ਮਿਲਿਆ ਤੇ ਮੈਨੂੰ ਤਾਂ ਸ਼ੱਕ ਹੋਇਆ ਵੈਸੇ ਹੀ। ਮੈਂ ਪੁੱਛਿਆ ਇਹਨੂੰ, ਮੈਂ ਆਹ ਕੀ ਲੈ ਕੇ ਆਇਆ ਗੁਟਕਾ? ਮੈਂ ਕਿੱਥੋਂ ਲੈ ਕੇ ਆਇਆ? ਕਹਿੰਦਾ ਦੁਕਾਨ ਤੋਂ ਲੈ ਕੇ ਆਇਆ। ਜਦੋਂ ਕੋਈ ਪੋਥੀ ਲੈਣ ਆਇਆ, ਤੂੰ ਇਹਨੂੰ ਪੁੱਛਿਆ ਤੇਰਾ ਪਰਿਵਾਰ ਹੈਗਾ ਨਾਲ, ਕੋਈ ਵੱਡਾ ਹੈਗਾ?
ਪੁੱਛਿਆ ਬਾਬਾ ਜੀ, ਤਾਂ ਹੀ ਦਿੱਤਾ।
ਮੋਨੇ ਸੇਰਾ ਪੁੱਛਿਆ, ਕੀ ਕਹਿ ਤੈਨੂੰ ਨੇ?
ਕਹਿੰਦਾ ਮੇਰੇ ਨਾਲ ਹੈਗਾ ਵਾ।
ਕਿੱਥੇ ਹੈ ਘਰ ਦੇ? ਤੂੰ ਬੁਲਾਏ?
ਇਹ ਨਹੀਂ, ਮੈਂ ਥੋੜੇ ਬੁਲਾਇਆ ਮੈਨੂੰ।
ਕਿਉਂ ਨਹੀਂ ਬੁਲਾਏ ਤੂੰ?
ਫੇਰ ਜੇ ਮੰਨ ਲਓ ਜੇ ਇਹਦੀ ਜਗ੍ਹਾ ਕੋਈ ਨਸ਼ੇੜੀ ਹੁੰਦਾ, ਉਹ ਇੱਥੋਂ ਜਾ ਕੇ ਬੇਅਦਬੀ ਕਰਦੇ ਤੇ ਫੇਰ
ਕਿਉਂ ਨਹੀਂ ਬੁਲਾਏ ਤੂੰ?
ਭਾਈ ਦੇਖੋ, ਮੈਂ ਤਾਂ ਉਹਨੂੰ ਕਿਹਾ ਤੇਰੇ ਨਾਲ ਮੈਂ ਕਿਹਾ ਮੈਨੂੰ ਕੀ ਪਤਾ ਬਾਬਾ ਜੀ ਇਹ ਨਾਲ ਹੈਗਾ।
ਤੂੰ ਬੁਲਾਏ ਕਿਉਂ ਨਹੀਂ? ਮੇਰਾ ਗੱਲ ਕਰ, ਬੁਲਾਏ ਕਿਉਂ ਨਹੀਂ ਤੂੰ? ਕਿਉਂ
ਮੈਂ ਮੈਨੂੰ ਪੁੱਛਿਆ,
ਫਿਰ ਤੂੰ ਦੇ ਕਿਉਂ ਦਿੱਤਾ ਫਿਰ?
ਤੂੰ ਕਿਉਂ ਦੇ ਗੁਟਕਾ ਸਾਹਿਬ ਇਤਨਾ?
ਮੈਂ ਤੈਨੂੰ ਕਿਹਾ, ਮੈਂ ਕਿ ਤੈਨੂੰ ਤੇਰੇ ਨਾਲ ਕੌਣ ਹੈਗਾ?
ਆ ਦੁਕਾਨਾਂ ਦੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿੰਨੀਆਂ ਪੋਥੀਆਂ ਵਿਕਦੀਆਂ, ਗੁਟਕੇ ਵੇਚਦੇ ਆ, ਇਹਨਾਂ ਦਾ ਆ ਹਾਲ ਆ। ਆ ਪੈਂਦੀਆਂ ਤੇ ਅਲਮਾਰੀਆਂ 'ਚ ਰੱਖੇ ਨਾ ਇਦਾਂ ਹੀ। ਆਹ ਤੇ ਫਿਰ ਵੀ ਮਾੜਾ ਮੋਟਾ ਠੀਕ ਆ, ਅੱਗੇ ਤੁਹਾਨੂੰ ਵਿਖਾਉਣੇ ਆ ਪੈਰਾਂ 'ਚ ਰੱਖੀਆਂ ਨਾਲ ਪੈਰਾਂ 'ਚ। ਆਹ ਬੰਦੇ ਦੀ ਕਰਤੂਤ ਵੇਖੋ ਇਹਦੀ।
ਨਾਲੇ ਅਥਾਰਟੀ ਕਿੰਨੇ ਦਿੱਤੀ ਤੁਹਾਨੂੰ?
ਤੇਰੇ ਕੋਲ ਅਥਾਰਟੀ ਕੀ ਤੇਰੇ ਗੁਟਕਾ ਸਾਹਿਬ ਇਹਨਾਂ ਕੋਲ ਵੇਚਣ ਦੀ?
ਤੈਨੂੰ ਪਤਾ ਨਾ ਇਹ ਕਿੱਡਾ ਸੈਂਸਿਟਿਵ।
ਫੇਰ ਗੁਟਕਾ ਲੈਣ ਕੋਈ ਆਇਆ, ਪੋਥੀ ਤੇਰੇ ਕੋਲ ਲੈਣ ਆਇਆ, ਤੁਸੀਂ ਨਿਤਨੇਮ ਦੀਆਂ ਪੋਥੀਆਂ ਰੱਖੀਆਂ, ਦੂਜੀਆਂ ਰੱਖੀਆਂ, ਐਂ ਦੇ ਦਿੰਦੇ ਜੇ?
ਨਹੀਂ, ਏਦਾਂ ਨਹੀਂ ਦੇ।
ਦਿੱਤੀ ਤਾਂ ਹੈ ਸਾਹਮਣੇ ਤੂੰ ਇਹਨੂੰ।
ਬਾਬਾ ਜੀ, ਉਹ ਨਾਲ ਕਹਿਣ ਡਿਆ ਕਿ ਮੇਰੇ ਹੈਗੇ ਆ, ਮੈਂ ਤਾਂ ਨਹੀਂ, ਮੈਂ ਤਾਂ ਨਹੀਂ ਵੇਖਿਆ।
ਤੂੰ ਵੇਖੇ ਨਾਲ ਬੁਲਾਇਆ ਤੂੰ ਕਿਸੇ ਨੂੰ?
ਮੈਂ ਤਾਂ ਪੁੱਛਿਆ, ਇਹ ਸਿੱਧਾ ਆਇਆ ਮੇਰੇ ਕੋਲ।
ਪੁੱਛਿਆ ਤੈਨੂੰ ਕੋਈ ਵੀ ਆਏ ਕਹਿ ਦੂ ਕੁਛ ਵੀ ਤੂੰ ਦੇ ਦੇਂਗਾ ਤਾਂ ਉਹ ਵਾਲਾ ਪੁੱਥੇ ਪਾੜ ਦੇ ਅੰਗ ਜਾ ਕੇ। ਦੁਕਾਨਾਂ ਤੇ ਬੇੜਾ ਸਾਡਾ ਗਰਕ ਹੋਇਆ ਸਾਡੀਆਂ ਸੰਸਥਾਵਾਂ ਦਾ। ਇਹ ਨਹੀਂ ਇੱਕ ਵੱਡੀ ਦੁਕਾਨ ਖੋਲ ਸਕਦੇ ਉੱਥੇ ਜਿੱਥੇ ਫ੍ਰੀ ਗੁਟਕਾ ਸਾਹਿਬ ਮਿਲਣ, ਕਿਸੇ ਨੂੰ ਆਧਾਰ ਕਾਰਡ ਲੱਗੇ ਕਿਸੇ ਦਾ, ਕੋਈ ਪੋਥੀ ਲੈਣ ਤੋਂ ਪਹਿਲਾਂ ਪਤਾ ਲੱਗੇ ਵੀ ਕੌਣ ਲੈਣ ਆਇਆ ਪੋਥੀ।
ਕਿੰਨੇ ਦਾ ਹੈ, ਕਿੰਨੇ ਦਾ ਵਾ? ਕਿੰਨੀ ਭੇਟਾ ਉਹਦੀ?
ਕਿੰਨੇ ਦਾ ਗੁਟਕਾ ਸਾਹਿਬ ਦਿੱਤਾ ਜੀ?
100 ਰੁਪਏ ਦੀ ਤੇ ਬੇਅਦਬੀ।
ਤੇ 100 ਰੁਪਏ ਦਾ ਗੁਟਕਾ ਲੈ ਕੇ ਉੱਥੇ ਕੋਈ ਪਾੜ ਦੂ ਅੰਗ।
ਵੇਖ ਇਹ ਵੇਖ ਤੂੰ ਮੋਨਾ ਕੋ ਨਾ ਮੁੰਡਾ, ਇਹ ਨਹੀਂ ਅਸੀਂ ਕਹਿੰਦੇ, ਪਰ
ਮੈਂ ਕਹਿੰਦਾ ਕੋਈ ਬੰਦਾ ਅੰਮ੍ਰਿਤਧਾਰੀ ਆਉਂਦਾ, ਕੋਈ ਸਰਦਾਰ ਆਉਂਦਾ, ਹਾਂ ਲੱਗਦਾ ਵੀ ਅਜੇ ਆ ਵੀ ਬੱਚਾ ਹੁੰਦਾ ਸ਼ਾਇਦ ਇਹ ਵੀ ਪਹਿਲੋਂ ਤੂੰ ਦੇ ਦਿੰਨੂ। ਇੱਕ ਮੋਨਾ ਕੋਨਾ ਬੱਚਾ ਵਾ, ਪਤਾ ਨਹੀਂ ਉਹ ਕਿੱਥੋਂ ਆਇਆ, ਕਿੱਥੇ ਭੇਜਿਆ, ਕਿਸੇ ਨੇ ਪੈਸੇ ਦੇ ਕੇ ਭੇਜਤਾ ਹੋਵੇ ਮਾਲਾ ਸ਼ਰਾਰਤ ਨਾਲ, ਜਾਂ ਉੱਥੋਂ ਗੁਟਕਾ ਲੈ ਕੇ ਆ, ਉੱਥੇ ਅੰਗ ਪਾੜ ਕੇ ਸੁੱਟਦੇ ਹੋ।
ਤੇ ਫੇਰ
ਹੋ ਕੀ ਸਕਦਾ, ਹੁੰਦਾ ਨਹੀਂ ਆ। ਫਿਰ ਤੁਹਾਨੂੰ ਸ਼ਰਮ ਨਹੀਂ ਕੋਈ ਤੁਹਾਨੂੰ?
ਬਾਬਾ ਜੀ, ਇਹਨੇ ਮੈਨੂੰ ਇਹੀ ਬੇਨਤੀ ਕੀਤੀ ਕਿ ਮੇਰੇ ਨਾਲ ਹੈਗਾ।
ਮੈਂ ਨਾ ਵੇਖ ਕੀ ਕਰੀ ਜਾਂਦਾ ਏ।
ਮੈਂ ਇਹਨੂੰ ਪੁੱਛਿਆ ਕਿ ਤੇਰੇ ਨਾਲ ਹੈਗਾ ਕੌਣ ਹੈ?
ਤੇ ਤੇਰੇ ਨਾਲ ਤੂੰ ਪੁੱਛਿਆ ਕਿੱਥੇ ਆ?
ਉਹ ਤੂੰ ਗਲਤੀ ਮੰਨਣੀ ਆ ਕਿ ਕੀ?
ਗਲਤੀ ਨਹੀਂ ਮੰਨਣੀ ਇਹਨੇ ਤੇ ਕਾਰਵਾਈ ਕਰਾਉਣੀ ਇੱਥੇ। ਤੇ ਥਾਣਾ ਕਿਹੜਾ ਇੱਥੇ?
295 ਲਵਾਈ ਇੱਧਰ।
ਚਲੋ
ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਤੱਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਅਨੇਕਾਂ ਘਟਨਾਵਾਂ ਹੋਈਆਂ ਨੇ ਜਿਨ੍ਹਾਂ ਨੇ ਸਿੱਖਾਂ ਦੇ ਹਿਰਦਿਆਂ ਨੂੰ ਬਲੂੰਦਰਿਆ। ਜਿੱਥੇ ਇਹਨਾਂ ਘਟਨਾਵਾਂ ਤੋਂ ਬਾਅਦ ਹੁਣ ਇਹਨਾਂ ਦੋਸ਼ੀਆਂ ਨੂੰ ਸਜ਼ਾਏ ਮੌਤ ਜਾਂ ਉਮਰ ਕੈਦ ਦੇਣ ਦੀ ਮੰਗ ਵੀ ਉੱਠ ਰਹੀ ਹੈ, ਉੱਥੇ ਹੀ ਇਹਨਾਂ ਘਟਨਾਵਾਂ ਦੇ ਲਈ ਜਿੱਥੇ ਸੰਸਥਾਵਾਂ ਨੂੰ ਦੋਸ਼ੀ ਕੀਤਾ ਜਾਂਦਾ ਹੈ ਜੋ ਕਿ ਪ੍ਰਬੰਧ ਨਹੀਂ ਕਰਦੀਆਂ, ਉੱਥੇ ਇਹਨਾਂ ਘਟਨਾਵਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਲੋਕ ਵੀ ਜ਼ਿੰਮੇਵਾਰ ਹੁੰਦੇ ਨੇ ਜੋ ਕਿ ਆਪਣੇ ਕੁਝ ਨਿੱਜੀ ਮੁਫਾਦ ਦੇ ਲਈ, ਕੁਝ ਫਾਇਦੇ ਦੇ ਲਈ ਇਹ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਅਤੇ ਗੁਟਕਾ ਸਾਹਿਬ ਅਜਿਹੇ ਲੋਕਾਂ ਨੂੰ ਵੇਚ ਦਿੰਦੇ ਨੇ ਜਿਨ੍ਹਾਂ ਨੂੰ ਮਰਿਆਦਾ ਦਾ ਨਹੀਂ ਪਤਾ ਹੁੰਦਾ, ਜਾਂ ਫਿਰ ਜੋ ਲੋਕ ਇਹਨਾਂ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਕਿਉਂਕਿ ਪਰਮਜੀਤ ਸਿੰਘ ਅਕਾਲੀ ਨਾਂ ਦੇ ਇੱਕ ਗੁਰਸਿੱਖ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਅਜਿਹੇ ਲੋਕਾਂ ਨੂੰ ਬੇਨਕਾਬ ਕੀਤਾ ਗਿਆ ਜੋ ਕਿ ਕੁਝ ਪ੍ਰਵਾਸੀ ਮਜ਼ਦੂਰਾਂ ਦੇ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਕਰਵਾਉਣ ਦੇ ਲਈ ਜ਼ਿੰਮੇਵਾਰੀ ਦੇ ਤਹਿਤ ਉਹਨਾਂ ਨੂੰ ਫੜਿਆ ਗਿਆ, ਕਿਉਂਕਿ ਉਹ ਗੁਟਕਾ ਸਾਹਿਬ ਅਜਿਹੇ ਬੱਚਿਆਂ ਨੂੰ ਵੇਚ ਰਹੇ ਸਨ ਜੋ ਨਸ਼ਾ ਵੀ ਕਰਦੇ ਹਨ ਅਤੇ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਹਨ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ। ਅਜਿਹੇ ਲੋਕਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਅਜਿਹੇ ਲੋਕਾਂ 'ਤੇ ਕੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜੋ ਤੁਸੀਂ ਪੂਰੀ ਵੀਡੀਓ ਦੇਖ ਕੇ ਆਪਣੇ ਵਿਚਾਰ ਯੈਸ ਜਾਂ ਨੋ ਦੇ ਵਿੱਚ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ। ਤੇ ਅਜਿਹੇ ਲੋਕ ਜੋ ਆਪਣੇ ਨਿੱਜੀ ਮੁਫਾਦ ਦੇ ਲਈ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਅਤੇ ਗੁਟਕਾ ਸਾਹਿਬ ਅਜਿਹੇ ਲੋਕਾਂ ਨੂੰ ਦਿੰਦੇ ਨੇ, ਅਜਿਹੇ ਲੋਕਾਂ ਤੋਂ ਇਹ ਸਟਾਕ ਕੀ ਚੱਕ ਲੈਣਾ ਚਾਹੀਦਾ, ਉਹਦੇ ਬਾਰੇ ਵੀ ਤੁਹਾਡਾ ਕੀ ਕਹਿਣਾ, ਤਾਂ ਕਿ ਅਜਿਹੀਆਂ ਘਟਨਾਵਾਂ ਫਿਊਚਰ ਦੇ ਵਿੱਚ ਨਾ ਹੋ ਸਕਣ, ਜ਼ਰੂਰ ਕਮੈਂਟ ਕਰਨਾ। ਹੁਣ ਦੇਖੋ ਇਹ ਪੂਰੀ ਵੀਡੀਓ।
ਅੰਦਰ ਚੱਲ।
ਉੱਧਰ ਜਾ,
ਗੁਟਕਾ ਤੂੰ ਵੇਚਿਆ ਵਾ? ਕਿਹਨੂੰ ਦਿੱਤਾ ਗੁਟਕਾ ਸਾਹਿਬ? ਆ ਵੀਡੀਓ ਬਣਾਇਆ ਦੀ ਯਾਰ।
ਉਧਰ।
ਕੀ ਆ?
ਕਿਹਨੂੰ ਦਿੱਤਾ ਗੁਟਕਾ ਸਾਹਿਬ? ਕਿਹਨੂੰ ਦਿੱਤਾ ਤੂੰ?
ਕਿਹਨੂੰ ਦਿੱਤਾ ਤੂੰ? ਇਹਨੇ ਕਹਿੰਦੇ ਘਰ ਦੇ ਨਾਲ ਹੈਗੇ ਖਾਲਸਾ, ਕਹਿੰਦੇ ਘਰ ਦੇ ਨਾਲ ਹੈਗੇ।
ਤੂੰ ਦੱਸ ਕਿਹਨੂੰ ਦਿੱਤਾ ਹੈ? ਇਹਦੇ ਘਰ ਦੇ ਨਾਲ ਆ। ਤੂੰ ਗੁਟਕਾ ਲੈਣ ਆਇਆ, ਤੇਰੇ ਨਾਲ ਕੌਣ ਆਇਆ ਇਹ?
ਮੈਂ ਪੁੱਛਿਆ ਇਹਨੂੰ,
ਕੋਈ ਨਹੀਂ ਆਇਆ ਅੰਕਲ ਜੀ।
ਕੀ ਕਿਹਾ ਤੈਨੂੰ ਆ ਕੇ?
ਮੈਂ ਕਿਹਾ ਬਾਬਾ ਜੀ ਗੁਟਕਾ ਸਾਹਿਬ ਦੇ ਦਿਓ।
ਮੈਂ ਪੁੱਛਿਆ ਤੈਨੂੰ ਕਿਹਦੇ ਕੋਲ ਲੈਣਾ ਤੂੰ, ਕਿਹਨੇ ਲੈਣਾ ਗੁਟਕਾ?
ਹਾਂ, ਤੇ ਤੂੰ ਕੀ ਕਿਹਾ ਇਹਨੂੰ?
ਮੈਂ ਕਿਹਾ ਬਾਬਾ ਜੀ ਚਾਹੀਦਾ ਹੈ।
ਚਾਹੀਦਾ ਵਾ। ਏਦਾਂ ਦੇਤਾ ਗੁਟਕਾ ਨੇ ਤੈਨੂੰ? ਦੱਸ, ਇਹ ਗੁਟਕਾ ਦੇਤਾ ਹੀ ਇਹਨੂੰ। ਇਹ ਨਸ਼ਾ ਕਰਦਾ ਵਾ, ਉੱਥੇ ਆ ਕੇ ਅੰਗ ਪਾੜਦੇ ਗੁਟਕਾ ਸਾਹਿਬ ਦੇ ਫੇਰ।
ਨਹੀਂ ਖਾਲਸਾ ਜੀ,
ਇਹ ਤਾਂ ਚੱਲ ਜੇ ਬੱਚਾ ਵਾ, ਕੱਲ ਨੂੰ ਕੋਈ ਹੋਰ ਆ ਜਾਏ ਤੇ ਫੇਰ
ਇਹ ਤੇ ਬੱਚਾ ਵਾ, ਤੈਨੂੰ ਕੋਈ ਵੀ ਆ ਗੁਟਕਾ ਸਾਹਿਬ ਮੈਂ ਤੁਸੀਂ ਦੇ ਦਿੰਦੇ ਜੇ ਗੁਟਕਾ।
ਮੇਰੀ ਬੇਨਤੀ ਸੁਣੋ।
ਬੇਨਤੀ ਤੈਨੂੰ ਮੈਂ ਕਰਾਉਣਾ, ਤੈਨੂੰ ਬੇਨਤੀ ਚਿੰਤਾ ਕਾਹਤੋਂ ਕਰਦਾ ਤੂੰ?
ਨਹੀਂ,
ਤੁਸੀਂ ਦੁਕਾਨਦਾਰੀਆਂ ਬਣਾਈਆਂ, ਧੰਦਾ ਬਣਾਇਆ ਬਾਣੀ ਦਾ, ਤੁਹਾਨੂੰ ਸ਼ਰਮ ਨਹੀਂ ਤੁਹਾਨੂੰ?
ਇਹਨੇ ਕਿਹਾ ਕਿ
ਜਾ ਸਮਝੀ ਕੀ ਪਾਜਨ ਚੋ।
ਇਹਨੂੰ ਦੱਸ ਪਹਿਲਾਂ ਮੈਨੂੰ, ਇਹਨੂੰ ਕਿਵੇਂ ਦੇਤਾ ਗੁਟਕਾ ਸਾਹਿਬ ਤੂੰ?
ਇਹਨੇ ਮੈਨੂੰ ਕਿਹਾ ਕਿ ਮੇਰੇ ਘਰਦਿਆਂ ਨੇ ਨਾਲ ਨਹੀਂ।
ਕੌਣ ਹੈ ਇਹ? ਕਿੱਥੇ ਹੈ ਘਰ ਦੇ ਨਾਲ ਵੇਖਿਆ ਤੂੰ? ਤੂੰ ਪੁੱਛਿਆ ਘਰ ਦੇ ਕਿੱਥੇ ਆ?
ਨਹੀਂ, ਇਹ ਨਹੀਂ।
ਫੇਰ ਤੂੰ ਕਿਉਂ ਗੁਟਕਾ ਸਾਹਿਬ ਦੇਤਾ ਉਹਨੂੰ ਏਦਾਂ? ਇਹ ਜਾ ਕੇ ਉੱਥੇ ਅੰਗ ਪਾੜ ਕੇ ਸੁੱਟਦੇ ਮਾਰੇ, ਕੌਣ ਜ਼ਿੰਮੇਵਾਰ ਆ? ਤੁਹਾਡੇ ਕੋਲ ਖੜਿਆ, ਇੱਧਰ ਰੱਖ ਇਹਨੂੰ, ਸਾਡੇ ਨੂੰ ਇੱਧਰ ਰੱਖ, ਇੱਧਰ ਰੱਖ ਇਹਨੂੰ।
ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਗੁਟਕਾ ਸਾਹਿਬ ਤੇਰੇ ਕੋਲ ਅਥਾਰਟੀ ਪੋਥੀਆਂ ਵਿੱਚ ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਆ ਵੇਖੋ ਜੀ ਸੰਗਤ ਜੀ, ਨਿਤਨੇਮ ਦਾ ਗੁਟਕਾ ਸਾਹਿਬ ਆ। ਆ ਬੱਚਾ ਇਹਦੇ ਕੋਲ, ਅਸੀਂ ਤਾਂ ਸਾਨੂੰ ਰਾਹ ਖਲੋਤਾ ਤੇ ਜਾਣ ਡਿਆ ਸੀ, ਉੱਥੇ ਮਿਲਿਆ ਤੇ ਮੈਨੂੰ ਤਾਂ ਸ਼ੱਕ ਹੋਇਆ ਵੈਸੇ ਹੀ। ਮੈਂ ਪੁੱਛਿਆ ਇਹਨੂੰ, ਮੈਂ ਆਹ ਕੀ ਲੈ ਕੇ ਆਇਆ ਗੁਟਕਾ? ਮੈਂ ਕਿੱਥੋਂ ਲੈ ਕੇ ਆਇਆ? ਕਹਿੰਦਾ ਦੁਕਾਨ ਤੋਂ ਲੈ ਕੇ ਆਇਆ। ਜਦੋਂ ਕੋਈ ਪੋਥੀ ਲੈਣ ਆਇਆ, ਤੂੰ ਇਹਨੂੰ ਪੁੱਛਿਆ ਤੇਰਾ ਪਰਿਵਾਰ ਹੈਗਾ ਨਾਲ, ਕੋਈ ਵੱਡਾ ਹੈਗਾ?
ਪੁੱਛਿਆ ਬਾਬਾ ਜੀ, ਤਾਂ
ਮੋਨੇ ਸੇਰਾ ਪੁੱਛਿਆ, ਕੀ ਕਹਿ ਤੈਨੂੰ ਨੇ?
ਕਹਿੰਦਾ ਮੇਰੇ ਨਾਲ ਹੈਗਾ ਵਾ।
ਕਿੱਥੇ ਹੈ ਘਰ ਦੇ? ਤੂੰ ਬੁਲਾਏ?
ਇਹ ਨਹੀਂ ਮੈਂ ਥੋੜੇ ਬੁਲਾਇਆ ਮੈਨੂੰ।
ਕਿਉਂ ਨਹੀਂ ਬੁਲਾਏ ਤੂੰ?
ਫੇਰ ਜੇ ਮੰਨ ਲਓ ਜੇ ਇਹਦੀ ਜਗ੍ਹਾ ਕੋਈ ਨਸ਼ੇੜੀ ਹੁੰਦਾ, ਇੱਥੋਂ ਜਾ ਕੇ ਬੇਅਦਬੀ ਕਰਦੇ ਤੇ
ਕਿਉਂ ਨਹੀਂ ਬੁਲਾਏ ਤੂੰ?
ਬਾਈ ਦੇਖੋ, ਮੈਂ ਤਾਂ ਉਹਨੂੰ ਕਿਹਾ ਤੇਰੇ ਨਾਲ, ਮੈਂ ਕਹਿਣ ਮੈਨੂੰ ਕੀ ਪਤਾ ਬਾਬਾ ਜੀ ਇਹ ਨਾਲ ਹੈਗਾ।
ਤੂੰ ਬੁਲਾਏ ਕਿਉਂ ਨਹੀਂ? ਮੇਰੇ ਨਾਲ ਗੱਲ ਕਰ। ਬੁਲਾਏ ਕਿਉਂ ਨਹੀਂ ਤੂੰ? ਕਿਉਂ
ਮੈਂ ਉਹਨੂੰ ਪੁੱਛਿਆ,
ਫਿਰ ਤੂੰ ਦੇ ਕਿਉਂ ਦਿੱਤਾ ਫਿਰ?
ਤੂੰ ਕਿਉਂ ਦੇ ਗੁਟਕਾ ਸਾਹਿਬ ਇਤਨਾ?
ਮੈਂ ਤੈਨੂੰ ਕਿਹਾ, ਮੈਂ ਕਿ ਤੇਰੇ ਨਾਲ ਕੌਣ ਹੈਗਾ?
ਆ ਦੁਕਾਨਾਂ ਦੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿੰਨੀਆਂ ਪੋਥੀਆਂ ਵਿਕਦੀਆਂ, ਗੁਟਕੇ ਵੇਚਦੇ ਆ, ਇਹਨਾਂ ਦਾ ਆ ਹਾਲ ਆ। ਆ ਪੈਂਦੀਆਂ ਤੇ ਅਲਮਾਰੀਆਂ 'ਚ ਰੱਖੇ ਨਾ ਇਦਾਂ ਹੀ। ਆਹ ਤੇ ਫਿਰ ਵੀ ਮਾੜਾ ਮੋਟਾ ਠੀਕ ਆ, ਅੱਗੇ ਤੈਨੂੰ ਵਿਖਾਉਣੇ ਆ ਪੈਰਾਂ 'ਚ ਰੱਖੀਆਂ ਨਾਲ ਪੈਰਾਂ 'ਚ। ਆਹ ਬੰਦੇ ਦੀ ਕਰਤੂਤ ਵੇਖੋ ਇਹਦੀ।
ਨਾਲੇ ਅਥਾਰਟੀ ਕਿੰਨੇ ਦਿੱਤੀ ਤੁਹਾਨੂੰ?
ਤੇਰੇ ਕੋਲ ਅਥਾਰਟੀ ਕੀ ਤੇਰੇ ਗੁਟਕਾ ਸਾਹਿਬ ਇਹਨਾਂ ਕੋਲ ਵੇਚਣ ਦੀ?
ਤੈਨੂੰ ਪਤਾ ਨਾ ਇਹ ਕਿੱਡਾ ਸੈਂਸਿਟਿਵ।
ਫੇਰ ਗੁਟਕਾ ਲੈਣ ਕੋਈ ਆਇਆ, ਪੋਥੀ ਤੇਰੇ ਕੋਲ ਲੈਣ ਆਇਆ, ਤੁਸੀਂ ਨਿਤਨੇਮ ਦੀਆਂ ਪੋਥੀਆਂ ਰੱਖੀਆਂ, ਦੂਜੀਆਂ ਰੱਖੀਆਂ, ਐਂ ਦੇ ਦਿੰਦੇ ਜੇ?
ਨਹੀਂ, ਏਦਾਂ ਨਹੀਂ ਦੇ ਬਾਬਾ ਜੀ, ਉਹ ਨਾਲ ਕਹਿਣ ਡਿਆ ਵੀ ਮੇਰੇ ਹੈਗੇ ਆ, ਮੈਂ ਤਾਂ ਨਹੀਂ, ਮੈਂ ਤਾਂ ਨਹੀਂ ਵੇਖਿਆ।
ਦਿੱਤੀ ਤਾਂ ਹੈ ਸਾਹਮਣੇ ਤੂੰ ਇਹਨੂੰ। ਤੂੰ ਵੇਖੇ ਨਾਲ? ਬੁਲਾਇਆ ਤੂੰ ਕਿਸੇ ਨੂੰ?
ਮੈਂ ਤੈਨੂੰ ਪੁੱਛਿਆ, ਇਹ ਸਿੱਧਾ ਆਇਆ ਮੇਰੇ ਕੋਲ।
ਪੁੱਛਿਆ ਤੈਨੂੰ ਕੋਈ ਵੀ ਆਏ ਕਹਿ ਦੂ ਕੁਛ ਵੀ, ਤੂੰ ਦੇ ਦੇਂਗਾ ਤਾਂ ਉਹ ਵਾਲਾ ਪੁੱਛੇ ਪਾੜ ਦੇ ਅੰਗ ਜਾ ਕੇ। ਦੁਕਾਨਾਂ ਤੇ ਬੇੜਾ ਸਾਡਾ ਗਰਕ ਹੋਇਆ ਸਾਡੀਆਂ ਸੰਸਥਾਵਾਂ ਦਾ। ਇਹ ਨਹੀਂ ਇੱਕ ਵੱਡੀ ਦੁਕਾਨ ਖੋਲ ਸਕਦੇ ਉੱਥੇ ਜੇ ਫ੍ਰੀ ਗੁਟਕਾ ਸਾਹਿਬ ਮਿਲਣ, ਕਿਸੇ ਨੂੰ ਆਧਾਰ ਕਾਰਡ ਲੱਗੇ ਕਿਸੇ ਦਾ, ਕੋਈ ਪੋਥੀ ਲੈਣ ਤੋਂ ਪਹਿਲਾਂ ਪਤਾ ਲੱਗੇ ਵੀ ਕੌਣ ਲੈਣ ਆਇਆ ਪੋਥੀ।
ਕਿੰਨੇ ਦਾ ਹੈ, ਕਿੰਨੇ ਦਾ ਵਾ? ਕਿੰਨੀ ਭੇਟਾ ਉਹਦੀ?
ਕਿੰਨੇ ਦਾ ਗੁਟਕਾ ਸਾਹਿਬ ਦਿੱਤਾ ਜੀ?
100 ਰੁਪਏ ਦੀ ਤੇ ਬੇਅਦਬੀ।
ਤੇ 100 ਰੁਪਏ ਦਾ ਗੁਟਕਾ ਲੈ ਕੇ ਉੱਥੇ ਕੋਈ ਪਾੜ ਦੂ ਅੰਗ।
ਵੇਖ ਇਹ ਵੇਖ ਕਿ ਤੂੰ ਮੋਨਾ ਕੋਨਾ ਮੁੰਡਾ, ਇਹ ਨਹੀਂ ਅਸੀਂ ਕਹਿੰਦੇ, ਪਰ
ਮੈਂ ਕਹਿੰਦਾ ਕੋਈ ਬੰਦਾ ਅੰਮ੍ਰਿਤਧਾਰੀ ਆਉਂਦਾ, ਕੋਈ ਸਰਦਾਰ ਆਉਂਦਾ, ਹਾਂ ਲੱਗਦਾ ਵੀ ਅਜੇ ਆ ਵੀ ਬੱਚਾ ਹੁੰਦਾ ਸ਼ਾਇਦ ਇਹ ਵੀ ਇਹਨੂੰ ਤੂੰ ਦੇ ਦਨੂੰ। ਇੱਕ ਮੋਨਾ ਕੋਨਾ ਬੱਚਾ ਵਾ, ਪਤਾ ਨਹੀਂ ਉਹ ਕਿੱਥੋਂ ਆਇਆ, ਕਿੱਥੇ ਭੇਜਿਆ, ਕਿਸੇ ਨੇ ਪੈਸੇ ਦੇ ਕੇ ਭੇਜਤਾ ਹੋਵੇ ਮਾਲਾ ਸ਼ਰਾਰਤ ਨਾਲ ਕਿ ਜਾ ਉੱਥੋਂ ਗੁਟਕਾ ਲੈ ਕੇ ਆ, ਉੱਥੇ ਅੰਗ ਪਾੜ ਕੇ ਸੁੱਟ ਦਿਓ।
ਫੇਰ।
ਹੋ ਕੀ ਸਕਦਾ? ਹੁੰਦਾ ਨਹੀਂ ਆ ਤੇ ਤੁਹਾਨੂੰ ਸ਼ਰਮ ਨਹੀਂ ਕੋਈ ਤੁਹਾਨੂੰ?
ਬਾਬਾ ਜੀ ਦੇਖੋ, ਇਹਨੇ ਮੈਨੂੰ ਇਹੀ ਬੇਨਤੀ ਕੀਤੀ ਕਿ ਮੇਰੇ ਨਾਲ ਹੈਗਾ।
ਮੈਂ ਨਾ ਵੇਖ ਕੀ ਕਰੀ ਜਾਂਦਾ ਏ।
ਮੈਂ ਇਹਨੂੰ ਪੁੱਛਿਆ ਕਿ ਤੇਰੇ ਨਾਲ ਹੈਗਾ ਕੌਣ ਹੈ?
ਤੇ ਤੇਰੇ ਨਾਲ ਤੂੰ ਪੁੱਛਿਆ ਕਿੱਥੇ ਆ?
ਉਹ ਤੂੰ ਗਲਤੀ ਮੰਨਣੀ ਆ ਕਿ ਕੀ?
ਗਲਤੀ ਨਹੀਂ ਮੰਨਣੀ ਇਹਨੇ ਤੇ ਕਾਰਵਾਈ ਕਰਾਉਣੀ ਇੱਥੇ। ਤੇ ਥਾਣਾ ਕਿਹੜਾ ਇੱਥੇ?
295 ਲਵਾਈ ਇਹ।
ਚਲੋ।